ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਜੋ ਉੱਨੀ ਪੰਜ ਸੱਤ ਪੱਚੀ ਨੂੰ ਆ ਰਿਹਾ ਜੀ, ਲੜੀ ਸ਼ੁਰੂ ਹੋ ਚੁੱਕੀ ਹੈ ਜੀ ਖੰਡਾ ਸਾਹਿਬ ਗੁਰਦੁਆਰੇ ਦੁੱਖ ਭੰਜਨੀ ਸਾਹਿਬ ਪਾਠ ਦੀ। ਆਪ ਸਭ ਵੀ ਆਪ ਜਿਹੜੇ ਜਿਹੜੇ ਇਲਾਕਿਆਂ 'ਚ ਰਹਿ ਰਹੇ ਆ, ਸਾਰੇ ਆਪਣੇ ਆਪਣੇ ਗੁਰਦੁਆਰਾ ਸਾਹਿਬ 'ਚ ਇਹ ਲੜੀ ਸ਼ੁਰੂ ਕਰਕੇ ਤੇ ਸ਼ਰਧਾ ਤੇ ਭਾਵਨਾ ਨਾਲ ਗੁਰਪੁਰਬ ਨੂੰ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਆਪ ਸਵਾਰਿਆ, ਵੱਡੀ ਆਰਜਾ ਹਰਿ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ। ਰਹਾਉ।
ਵੰਡ ਬਣ ਹਰਿਆ ਹੋਏ ਸਗਲੇ ਕੀ ਸਵਾਰਿਆ।
ਮਨ ਇੱਛੇ ਨਾਨਕ ਫਲ ਪਾਏ, ਪੂਰਨ ਇੱਛ ਪੁਜਾਰਿਆ।
ਬਿਲਾਵਲ ਮਹਿਲਾ ਪੰਜਵਾਂ।
ਰੋਗ ਗਿਆ ਪ੍ਰਭ ਆਪ ਗਵਾਇਆ, ਨੀਂਦ ਪਈ ਸੁਖ ਸਹਿਜ ਘਰ ਆਇਆ। ਰਹਾਉ।
ਰਜ ਰਜ ਭੋਜਨ ਖਾਉ ਮੇਰੇ ਭਾਈ, ਅੰਮ੍ਰਿਤ ਨਾਮ ਨਿਰਮਾਇ ਧਿਆਈ।
ਨਾਨਕ ਗੁਰ ਪੂਰੇ ਸਰਨਾਈ, ਜਿਨ ਆਪਣੇ ਨਾਮ ਕੀ ਪੈਜ ਰਖਾਈ।
ਬਿਲਾਵਲ ਮਹਿਲਾ ਪੰਜਵਾਂ।
ਤਾਪ ਸੰਤਾਪ ਸਗਲੇ ਗਏ, ਬਿਨਸੇ ਤੇ ਰੋਗ।
ਪਾਰ ਬ੍ਰਹਮ ਤੂੰ ਵਸਿਆ, ਸੰਤਨ ਰਸ ਭੋਗ। ਰਹਾਉ।
ਸਰਬ ਸੁਖਾ ਤੇਰੀ ਮੰਡਲੀ, ਤੇਰਾ ਮਨ ਤਨ ਅਰੋਗ।
ਗੁਣ ਗਾਵੋ ਨਿਤ ਰਾਮ ਕੇ, ਇਹ ਆਫਤ ਜੋਗ।
ਆਏ ਵਸੋ ਕਰਕੇ ਸਮੈ
ਪ੍ਰਸੰਨ ਭਏ ਲਹਿ ਗਏ ਵਿਯੋਗ।
ਬਿਲਾਵਲ ਮਹਿਲਾ ਪੰਜਵਾਂ। ਬੰਧਨ ਕਾਟਿਆ ਪ੍ਰਭ ਹੋਆ ਕਿਰਪਾਲ।
ਦੀਨ ਦਿਆਲ ਪ੍ਰਭ ਪਾਰ ਬ੍ਰਹਮ, ਤਾ ਕੀ ਨਦਰ ਨਿਹਾਲ।
ਗੁਰ ਪੂਰੇ ਕਿਰਪਾ ਕਰੀ, ਕਾਟਿਆ ਦੁਖ ਰੋਗ।
ਮਨ ਤਨ ਸੀਤਲ ਸੁਖੀ ਭਇਆ, ਪ੍ਰਭ ਧਿਆਵਣ ਜੋਗ। ਰਹਾਉ।
ਔਖਦ ਹਰਿ ਕਾ ਨਾਮ ਹੈ, ਜਿਤ ਰੋਗ ਨ ਵਿਆਪੈ।
ਸਾਧ ਸੰਗ ਮਨ ਤਨ ਹਿਰਦੈ, ਬਿਨ ਦੁਖ ਨਾ ਜਾਪੈ।
ਹਰ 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 ਜਾਪੀਐ, ਅੰਤਰ ਲਿਵ ਲਾਈ।
ਕਿਲਬਿਖ ਉਤਰੇ ਸੁਖ ਹੋਏ, ਸਾਧੂ ਸਰਣਾਈ।
ਸੁਣਤ।